ਘੂਰ ਨਾ ਵੇ ਬਾਬਲਾ, ਬੈਠੀਆਂ ਨੀ ਰਹਿਣਾ, ਬੜਾ ਹੀ ਔਖਾ ਜਿਗਰ ਦਾ ਟੁਕੜਾ, ਜਿਗਰ ਦਾ ਟੁਕੜਾ ਬੜਾ ਹੀ ਔਖਾ ਆਪ ਹੀ ਕੱਢ ਕੇ ਦੇਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਘੂਰ ਕੇ ਅੱਖਾਂ ਸੇਜਲ ਕਰਕੇ ਬਹਿ ਜਾਨਾ ਤੂੰ ਮਨ ਨੂੰ ਭਰ ਕੇ, ਬਹਿ ਜਾਨਾ ਤੂੰ ਮਨ ਨੂੰ ਭਰ ਕੇ। ਸਾਡੇ ਇਸ ਪਿਆਰ ਨੇ ਤੈਨੂੰ, ਓ, ਸਾਡੇ ਇਸ ਪਿਆਰ ਨੇ ਤੈਨੂੰ ਮੱਲ ਬਣ ਕੇ ਢਾਹ ਲੈਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਕੀਹਨੇ ਇੱਥੇ ਆਉਣਾ ਮੁੜ ਮੁੜ, ਕੀਹਨੇ ਫੇਰ ਸਤਾਉਣਾ ਮੁੜ ਮੁੜ, ਕੀਹਨੇ ਫੇਰ ਸਤਾਉਣਾ ਮੁੜ ਮੁੜ, ਕੀਹਨੇ ਤੇਰੇ ਮੋਢਿਆਂ ਉੱਤੇ, ਓ, ਕੀਹਨੇ ਤੇਰੇ ਮੋਢਿਆਂ ਉੱਤੇ ਐਦਾਂ ਚੜ੍ਹ ਚੜ੍ਹ ਬਹਿਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਖੌਰੇ ਕੱਲ੍ਹ ਨੂੰ ਕਿਸਨੇ ਆਉਣਾ, ਕਿਸਨੇ ਆ ਕੇ ਕਿਵੇਂ ਬੁਲਾਉਣਾ, ਕਿਸਨੇ ਆ ਕੇ ਕਿਵੇਂ ਬੁਲਾਉਣਾ। ਖੌਰੇ ਆਈਆਂ ਨੂੰ ਵੀ ਪਾਣੀ, ਓ, ਖੌਰੇ ਆਈਆਂ ਨੂੰ ਵੀ ਪਾਣੀ ਦੇਣਾ ਜਾਂ ਨੀ ਦੇਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਸਾਡੇ ਪੱਲੇ ਝਿੜਕਾਂ ਹੀ ਕਿਉਂ, ਸਾਡੀਆਂ ਹਰਦਮ ਬਿੜਕਾਂ ਹੀ ਕਿਉਂ, ਸਾਡੀਆਂ ਹਰਦਮ ਬਿੜਕਾਂ ਹੀ ਕਿਉਂ, ਜਿੱਥੇ ਮਾਂ ਬੇਵੱਸ ਹੋ ਜਾਵੇ, ਓ, ਜਿੱਥੇ ਮਾਂ ਬੇਵੱਸ ਹੋ ਜਾਵੇ, ਤੈਨੂੰ ਹੀ ਤਾਂ ਕਹਿਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਕਿਉਂ ਘੂਰਦਾ ਵੇ ਬਾਬਲਾ, ਬੈਠੀਆਂ ਨੀ ਰਹਿਣਾ। ਵਿਛੋੜੇ ਦਿਆਂ ਮਾਰਿਆਂ ਨੂੰ ਮਾਰਦੀ ਫਰਾਟੇ ਜਦੋਂ ਕੋਲੋਂ ਦੀ ਖੈ ਲੰਘਦੀ, ਕਈਆਂ ਨੂੰ ਤਾਂ ਮਿੱਤਰੋ ਇਹ ਨਾਗ ਵਾਂਗੂੰ ਡੰਗਦੀ। ਖੌਰੇ ਕਾਹਤੋਂ ਚੰਦਰੀਏ ਇੰਜ ਵੀ ਸਤਾਉਂਦੀ ਐ ਰੇਲ ਗੱਡੀ, ਓ ਰੇਲ ਗੱਡੀ, ਦਾਈਆਂ ਦੁੱਖੜੇ ਝਾਈਆਂ ਮਾਈਆਂ।
ਕਈ ਵਾਰੀ ਇੰਜਣ ਤਾਂ ਬਾਪੂ ਵਾਂਗੂ ਲੱਗਦਾ, ਖਿੱਚੀ ਜਾਂਦਾ ਭਾਰ ਜਿਹੜਾ ਸਾਰੇ ਹੀ ਟੱਬਰ ਦਾ। ਕਈ ਵਾਰੀ ਇੰਜਣ ਤਾਂ ਬਾਪੂ ਵਾਂਗੂ ਲੱਗਦਾ, ਖਿੱਚੀ ਜਾਂਦਾ ਭਾਰ ਜਿਹੜਾ ਸਾਰੇ ਹੀ ਟੱਬਰ ਦਾ। ਚਿਹਰੇ ਉੱਤੋਂ ਸਾਫ਼ ਦਿਸਦੀਆਂ ਮਜਬੂਰੀਆਂ, ਫਿਰ ਵੀ ਉਹ ਕਿਵੇਂ ਕਿਵੇਂ ਕੱਟੀ ਜਾਵੇ ਦੂਰੀਆਂ। ਹੱਫ ਕੇ ਉਹ ਰੁਕੇ ਯਾਦ ਬਾਪੂ ਦੀ ਲਿਆਉਂਦੀ ਐ ਰੇਲ ਗੱਡੀ, ਓ ਰੇਲ ਗੱਡੀ। ਦਾਈਆਂ ਦੁੱਖੜੇ ਝਾਈਆਂ ਮਾਈਆਂ, ਕਦੇ ਇਹ ਵਿਛੋੜੇ ਕਦੇ ਵਿਛੜੇ ਮਿਲਾਉਂਦੀ ਐ ਰੇਲ ਗੱਡੀ, ਓ ਰੇਲ ਗੱਡੀ। ਇੱਕ ਤਸਵੀਰ ਪਾਸੇ ਕਿੰਨੇ ਹੀ ਦਿਖਾਉਂਦੀ ਐ ਰੇਲ ਗੱਡੀ। ਦਾਈਆਂ ਦੁੱਖੜੇ ਝਾਈਆਂ ਮਾਈਆਂ, ਦਾਈਆਂ ਦੁੱਖੜੇ ਝਾਈਆਂ ਮਾਈਆਂ, ਦਾਈਆਂ ਦੁੱਖੜੇ ਝਾਈਆਂ ਮਾਈਆਂ। ਦਾਈਆਂ ਦੁੱਖੜੇ ਝਾਈਆਂ ਮਾਈਆਂ, ਹੋ ਝਾਈਆਂ ਮਾਈਆਂ। ਕਦੇ ਇਹ ਵਿਛੋੜੇ ਕਦੇ ਵਿਛੜੇ ਮਿਲਾਉਂਦੀ ਐ ਰੇਲ ਗੱਡੀ, ਓ ਰੇਲ ਗੱਡੀ। ਦਾਈਆਂ ਦੁੱਖੜੇ ਝਾਈਆਂ ਮਾਈਆਂ। ਗੋਦ 'ਚ ਬਿਠਾਵੇ ਜਿਵੇਂ ਮਾਂ ਦੇਵੇ ਲੋਰੀਆਂ, ਪਿੱਠ ਨੂੰ ਥਪਾਵੇ ਜਿਵੇਂ ਮਾਂ ਦੇਵੇ ਲੋਰੀਆਂ। ਰੇਲ ਗੱਡੀ, ਓ ਰੇਲ ਗੱਡੀ। ਗੋਦ 'ਚ ਬਿਠਾਵੇ ਜਿਵੇਂ ਮਾਂ ਦੇਵੇ ਲੋਰੀਆਂ, ਪਿੱਠ ਨੂੰ ਥਪਾਵੇ ਜਿਵੇਂ ਮਾਂ ਦੇਵੇ ਲੋਰੀਆਂ। ਕੁਝ ਸੁੱਤੀਆਂ ਤੇ ਕੁਝ ਜਾਗਣ ਸਵਾਰੀਆਂ, ਮਾਂ ਦੀ ਗੋਦ ਵਿੱਚ ਖੇਡਾਂ ਪੁੱਗਣ ਇਹ ਸਾਰੀਆਂ। ਮਮਤਾ ਦੀ ਮਾਰੀ ਨਾ ਇਹ ਫੁੱਲੀ ਕੋਈ ਸਮਾਉਂਦੀ ਐ ਰੇਲ ਗੱਡੀ, ਓ ਦਾਈਆਂ ਦੁੱਖੜੇ ਝਾਈਆਂ ਮਾਈਆਂ। ਸਹੁਰੇ ਘਰ ਚੱਲੀ ਜਿਵੇਂ ਕੋਈ ਮੁਟਿਆਰ ਬਈ, ਤੱਕੀ ਜਾਵੇ ਮਾਪਿਆਂ ਨੂੰ ਮੁੜ ਵਾਰ ਵਾਰ ਬਈ। ਸੀਟੀਆਂ ਦੇ ਵਿੱਚ ਹੀ ਉਹਦਾ ਸੁਣਦਾ ਹੈ ਰੋਣ ਬਈ, ਟੇਸ਼ਨ ਤੇ ਖੜ੍ਹੇ ਜਿਵੇਂ ਪੇਕੜੇ ਹੀ ਹੋਣ ਬਈ। ਜਿਹੋ ਜਿਹਾ ਮਨ ਫੋਟੋ ਵੈਸੀ ਹੀ ਬਣਾਉਂਦੀ ਐ ਰੇਲ ਗੱਡੀ, ਓ ਰੇਲ ਗੱਡੀ। ਦਾਈਆਂ ਦੁੱਖੜੇ ਝਾਈਆਂ ਮਾਈਆਂ।
ਬਿੱਲੀ ਮਰ ਜਾਣੀਏ, ਚੂਚੂ ਨੂੰ ਵੀ ਖਾਣੀਏ। ਮਿਆਉ, ਮਿਆਉ। ਬਿੱਲੀ ਮਰ ਜਾਣੀਏ, ਚੂਚੂ ਨੂੰ ਵੀ ਖਾਣੀਏ। ਸਾਡੇ ਘਰ ਆਈਂ ਨਾ, ਮੈਨੂੰ ਤੂੰ ਬੁਲਾਈਂ ਨਾ। ਤੇਰੇ ਨਾਂ ਠੂ, ਤੇਰੇ ਨਾਂ ਠੂ, ਤੇਰੇ ਨਾਂ ਠੂ।
ਨਿੱਕੇ ਨਿੱਕੇ ਤਾਰਿਓ ਕੰਬਦੇ ਕਿਉਂ? ਮੈਨੂੰ ਪਤਾ, ਮੈਨੂੰ ਪਤਾ ਕੰਬਦੇ ਕਿਉਂ। ਓ ਨਿੱਕੇ ਨਿੱਕੇ ਤਾਰਿਓ ਕੰਬਦੇ ਕਿਉਂ? ਮੈਨੂੰ ਪਤਾ, ਮੈਨੂੰ ਪਤਾ ਕੰਬਦੇ ਕਿਉਂ। ਰੋਜ਼ ਦਾ ਕੰਮ ਰੋਜ਼ ਕਰਿਆ ਕਰੋ, ਜੇ ਰੋਜ਼ ਦਾ ਕੰਮ ਰੋਜ਼ ਕਰਿਆ ਕਰੋ, ਫੇਰ ਕਿਉਂ ਕਿਸੇ ਦੇ ਕੋਲੋਂ ਡਰਿਆ ਕਰੋ? ਨਿੱਕੇ ਨਿੱਕੇ ਤਾਰਿਓ ਕੰਬਦੇ ਕਿਉਂ? ਮੈਨੂੰ ਪਤਾ, ਮੈਨੂੰ ਪਤਾ ਕੰਬਦੇ ਕਿਉਂ। ਓਏ ਰੋਜ਼ ਦਾ ਕੰਮ ਰੋਜ਼ ਕਰਿਆ ਕਰੋ, ਫੇਰ ਕਿਉਂ ਕਿਸੇ ਦੇ ਕੋਲੋਂ ਡਰਿਆ ਕਰੋ? ਨਿੱਕੇ ਨਿੱਕੇ ਤਾਰਿਓ ਕੰਬਦੇ ਕਿਉਂ? ਮੈਨੂੰ ਪਤਾ, ਮੈਨੂੰ ਪਤਾ ਕੰਬਦੇ ਕਿਉਂ। ਰੋ ਨਾ ਕਤੂਰਿਆ, ਕਿਹਨੇ ਤੈਨੂੰ ਘੂਰਿਆ? ਨਾ, ਨਾ, ਰੋ ਨਾ ਕਤੂਰਿਆ, ਕਿਹਨੇ ਤੈਨੂੰ ਘੂਰਿਆ? ਰਹਿੰਦਾ ਕਿਹੜੀ ਥਾਂ ਏ? ਕਿਹਨੂੰ ਕਹਿੰਦਾ ਮਾਂ ਏ? ਕਿੱਥੇ ਉਹਦਾ ਚਾਚਾ, ਕਿੱਥੇ ਉਹਦਾ ਤਾਇਆ, ਕਿੱਥੇ ਉਹਨੇ ਦੱਸ ਭੂਆ ਨੂੰ ਵਿਆਹਿਆ? ਸਾਰਿਆਂ ਕੋ ਜਾਊਂਗਾ, ਰੋ ਝਿੜਕਾਂ ਪਵਾਊਂਗਾ। ਰੋ ਨਾ, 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 ਨਾ।